ਜੀ ਕੱਲ ਨਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਹੈ ਇਹਨਾਂ ਦੇ ਐਗਜ਼ਾਮ ਹੋ ਰਿਹਾ ਸੀ ਇੱਥੇ ਡੀਵੀ ਸਕੂਲ ਕੋਟਕੂੜਾ ਦੇ ਵਿੱਚ ਐਗਜ਼ਾਮ ਹੋ ਰਿਹਾ ਸੀ ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸੋਨੇਸ਼ਨ ਦੀ ਸਾਨੂੰ ਅਪਲੀਕੇਸ਼ਨ ਮਿਲੀ ਉਹਨਾਂ ਤੋਂ ਕੱਲ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਮੈਂ ਦੋਸੇ ਇੱਥੇ ਜਾ ਕੇ ਚੈੱਕ ਕੀਤਾ ਤੇ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ ਪੁੱਤਰ ਕਰਤਾ ਜਗਤਾਰ ਸਿੰਘ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਇਹ ਲੜਕਾ ਜਿਹੜਾ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹਦੇ ਉਹਦੇ ਮਤਲਬ ਕਿ ਰੋਲ ਨੰਬਰ ਤੇ ਆਪ ਦਾ ਕੁਲੀਆ ਚੇਂਜ ਕਰਕੇ ਜਿਹੜਾ ਉਹ ਪੇਪਰ ਦੇਣ ਦਾ ਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਪਰੰਤੂ ਬਾਇਓਮੈਟ੍ਰਿਕ ਜਿਹੜੀ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੋਂ ਲਿਆ ਅੱਜ ਉਸੇ ਦੇ ਖਿਲਾਫ 409 ਆਈਪਸੀ ਦੀ ਮਕਦਮਾ ਦਰਜ ਕਰ ਦਿੱਤਾ ਹੈ ਤੋਂ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ ਸਰ ਕੀ ਉਹਦੀ ਗ੍ਰਿਫਤਾਰੀ ਪਾਈਗੀ ਹਾਂਜੀ ਬੇਲ ਆਊਟ ਐਸਰੋ ਜੀ ਕੱਲ ਨਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਐ ਇਹਨਾਂ ਦੇ ਐਗਜ਼ਾਮ ਹੋ ਰਿਹਾ ਸੀ ਇੱਥੇ ਡੀਵੀ ਸਕੂਲ ਕੋਟਕੂੜਾ ਦੇ ਵਿੱਚ ਐਗਜ਼ਾਮ ਹੋ ਰਿਹਾ ਸੀ ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸੋਨੇਸ਼ਨ ਦੀ ਸਾਨੂੰ ਅਪਲੀਕੇਸ਼ਨ ਮਿਲੀ ਉਹਨਾਂ ਤੋਂ ਕੱਲ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਮੈਂ ਦੋਸੇ ਇੱਥੇ ਜਾ ਕੇ ਚੈੱਕ ਕੀਤਾ ਤੇ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ ਪੁੱਤਰ ਕਰਤਾ ਜਗਤਾਰ ਸਿੰਘ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹਦੇ ਉਹਦੇ ਮਤਲਬ ਕਿ ਰੋਲ ਨੰਬਰ ਤੇ ਆਪ ਦਾ ਫੁਲੀਆ ਚੇਂਜ ਕਰਕੇ ਜਿਹੜਾ ਉਹ ਪੇਪਰ ਦੇਣ ਦਾ ਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਪਰੰਤੂ ਬਾਇਓਮੈਟ੍ਰਿਕ ਜਿਹੜੀ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੋਂ ਲਿਆ ਅੱਜ ਅਸੀਂ ਇਹਦੇ ਖਿਲਾਫ 409 ਆਈਪਸੀ ਦੀ ਮਕਦਮਾ ਦਰਜ ਕਰ ਦਿੱਤਾ ਹੈ ਤੋਂ ਅਗਲੀ ਕਾਰਵਾਈ ਅਸੀਂ ਕਰ ਰਹੇ ਸਰ ਕੀ ਉਹਦੀ ਗ੍ਰਿਫਤਾਰੀ ਪਾਈ ਗਈ ਹੈ ਹਾਂਜੀ ਬੇਲ ਆਊਟ ਹੈ ਸਰ